ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab Pb13 ਤੁਹਾਡਾ ਸਵਾਗਤ ਹੈ। ਆਪਾਂ ਨਵੇਂ ਬਲੌਗ ਵਿੱਚ ਹਾਜ਼ਰ ਹੋਇਆਂਗੇ। ਸਰਹਿੰਦ ਚੱਲੇ ਆਂ, ਦਿਖਾਉਣੇ ਆ ਤੁਹਾਨੂੰ ਫਿਰ।
ਆਹ ਟਰੈਕਟਰ ਹੈ ਜੀ ਸਵਰਾਜ 855, ਇਸ 'ਤੇ ਅਸੀਂ ਸਰਹਿੰਦ ਵੱਲ ਜਾਵਾਂਗੇ। ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਤੁਰ ਪਏ ਆਂਗੇ ਅਸੀਂ ਸਰਹਿੰਦ ਵੱਲ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਲਈ। ਅੱਗੇ ਜਾ ਕੇ ਸਾਨੂੰ ਰਾਹ ਦੇ ਵਿੱਚ ਲੰਗਰ ਮਿਲਿਆਗਾ, ਤੁਸੀਂ ਲੰਗਰ ਵੇਖ ਸਕਦੇ ਹੋਗੇ।
ਸੇਵਾਦਾਰੋ, ਦੋ ਬਾਲਟੀ ਚੱਕ ਲਓ, 500 ਟਰਾਲੀਆਂ ਆ ਗਈਆਂ ਆਪਣੇ ਕੋਲੇ। ਚਾਹ ਚੱਕ ਲਓ, ਨਾਲੇ ਲੰਗਰ ਚੱਕ ਲਓ।
ਸਾਰਿਆਂ ਨੇ ਲੰਗਰ ਛਕਿਆ। ਮੇਨ ਰੋਡ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ, ਸਰਹਿੰਦ ਦੇ ਬਿਲਕੁਲ ਕੋਲ ਪਹੁੰਚ ਚੁੱਕੇ ਹਾਂ। ਜਾਮ ਲੱਗ ਚੁੱਕਿਆ ਜੀ, ਕਿਉਂਕਿ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚੋਂ ਬਹੁਤ ਸੰਗਤ ਮੱਥਾ ਟੇਕਣ ਲਈ ਆਉਂਦੀ ਹੈ ਸਰਹਿੰਦ ਵਿਖੇ। ਅਸੀਂ ਜੀ ਆਪਣੇ ਜਿੱਥੇ ਲੰਗਰਾਂ ਵਿੱਚ ਹਿੱਸਾ ਪਾਇਆ ਗਾ, ਉਸ ਲੰਗਰ ਵਿੱਚ ਪਹੁੰਚ ਚੁੱਕੇ ਹਾਂਗੇ ਸੇਵਾ ਕਰਾਉਣ ਲਈ। ਤੁਸੀਂ ਸੜਕ ਦੇਖੋ ਪਹਿਲਾਂ, ਸੜਕ 'ਤੇ ਜੀ ਕਿੰਨਾ ਜ਼ਿਆਦਾ ਲੋਕਾਂ ਦਾ ਇਕੱਠ ਆ। ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ, ਮੱਥਾ ਟੇਕ ਕੇ ਜਾਂਦੇ ਆਪਣੇ ਘਰ ਨੂੰ ਪਾਈ ਜਾਂਦੇ ਆ।
ਸਵੇਰ ਦਾ ਟਾਈਮ ਹੋ ਚੁੱਕਿਆ ਜੀ। ਸਰਹਿੰਦ ਦੇ ਵਿੱਚ ਇਸ ਟਾਈਮ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈਗੀ। ਆਪਾਂ ਲੰਗਰਾਂ ਦੇ ਵਿੱਚ ਸੇਵਾ ਕਰਾ ਰਹੇ ਹੈਗੇ, ਤੁਹਾਨੂੰ ਲੰਗਰ ਵੀ ਦਿਖਾਉਣੇ ਆ। ਪਹਿਲਾਂ ਤੁਸੀਂ ਧੁੰਦ ਦੀ ਝਲਕ ਦੇਖੋ, ਕਿੰਨੀ ਜ਼ਿਆਦਾ ਧੁੰਦ ਪੈ ਰਹੀ ਹੈ। ਦੇਖ ਸਕਦੇ ਹੋ ਜੀ, ਇਹ ਮੇਨ ਸੜਕ ਹੈਗੀ, ਕੁਛ ਵੀ ਨਹੀਂ ਦਿਖਦਾ ਹੈਗਾ ਇੱਥੇ।
ਪੂਰੀ ਸੜਕ ਜੀ ਧੁੰਦ ਨਾਲ ਭਰੀ ਪਈ ਹੈਗੀ। ਇੱਧਰ ਸਾਡਾ ਲੰਗਰ ਹੈਗਾ। ਇਹ ਲੰਗਰ ਜੀ ਮੂਨਕ ਧੰਦੀਵਾਲ ਨੱਕਾ ਸਾਹਿਬ ਕੁੰਬੜਾਲ ਵੱਲੋਂ ਲਗਾਇਆ ਗਿਆ ਗਾ। ਇੱਧਰ ਮਾਈਆਂ ਪ੍ਰਸਾਦਿਆਂ ਦੀ ਸੇਵਾ ਕਰ ਰਹੀਆਂ ਨੇ। ਇੱਧਰਲੇ ਪਾਸੇ ਸਾਡੇ ਵੀਰ ਪਿਆਜ਼ ਛਿੱਲਦੇ ਨੇ। ਹਲਵਾਈ ਸਬਜ਼ੀਆਂ ਤਿਆਰ ਕਰ ਰਹੇ ਨੇ, ਦਾਲ ਪਾਣੀ ਬਣਾਉਂਦੇ ਆ ਤਾਂ ਜੋ ਲੰਗਰ ਵਰਤਾਇਆ ਜਾ ਸਕੇ। ਇਸ ਸਾਈਡ ਪਾਣੀ ਵਾਲਾ ਟੈਂਕ ਆ, ਦੇਖ ਸਕਦੇ ਹੋ ਤੁਸੀਂ। ਇਹ ਟਰੱਕ ਆ ਜੀ ਜਿਹਦੇ ਵਿੱਚ ਸਾਰਾ ਸਮਾਨ ਲਿਆਂਦਾ ਗਿਆ ਨੱਕਾ ਸਾਹਿਬ ਵੱਲੋਂ। ਬਹੁਤ ਹੀ ਜ਼ਿਆਦਾ ਹੀ ਧੁੰਦ ਪੈ ਰਹੀ ਆ। ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਸਾਡੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thanks for watching.